ਪੰਜਾਬ ਜੌਬ ਹੈਲਪ ਚੈਨਲ ਵਿੱਚ ਤੁਹਾਡਾ ਸਭਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜਿੱਥੇ ਅਸੀਂ ਤੁਹਾਡੇ ਲਈ ਨਵੇਂ-ਨਵੇਂ ਸਰਕਾਰੀ ਨੌਕਰੀ ਦੀ ਅਪਡੇਟ ਲੈ ਕੇ ਆਉਂਦੇ ਰਹਿੰਨੇ ਹਾਂ ਅੱਜ ਅਸੀਂ ਤੁਹਾਨੂੰ ਜੋ ਬਕਸੀ ਦੱਸਣ ਜਾ ਰਹੇ ਹਾਂ ਐਸਐਸਡਬਲਯੂਸੀਡੀ ਵੇਰੀਅਸ ਪੰਜਾਬ ਦੀ ਵੈਕੰਸੀ ਆ ਆਨਲਾਈਨ ਫਾਰਮ ਜਿਸ ਦਾ ਨਾਮ ਹੈ ਸੋਸ਼ਲ ਸਿਕਿਉਰਿਟੀ ਐਂਡ ਔਮਨ ਐਂਡ ਚਾਈਲਡ ਡਿਵੈਲਪਮੈਂਟ ਪੰਜਾਬ ਦੀ ਪੋਸਟ ਆ ਔਮਨਸ ਚਾਈਲਡ ਡਿਵੈਲਪਮੈਂਟ ਡਿਪਾਰਟਮੈਂਟ ਵੱਲੋਂ ਵੈਕੰਸੀ ਆਈ ਹੈ ਜਿਸ ਵਿੱਚ ਕੋਲ 88 ਵੈਕੰਸੀਆਂ ਆਈਆਂ ਨੇ ਤੇ ਇਸ ਵਿੱਚ ਜੋ ਫੀਸ ਆ ਉਹ ਹੱਦ ਤੱਕ ਨਹੀਂ ਮੈਂਸ਼ਨ ਕੀਤੀ ਹੈਗੀ ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈ ਤਾਂ ਇਸ ਪੋਸਟ ਨੂੰ ਅਪਲਾਈ ਕਰਨ ਦੀਆਂ ਡੇਟਸ ਇਹਨਾਂ ਨੇ ਮੈਂਸ਼ਨ ਕੀਤੀਆਂ ਨੇ ਸਟਾਰਟਿੰਗ ਡੇਟ ਹੈ 29 ਮਾਰਚ 2025 ਤੋਂ ਫਾਰਮ ਅਪਲਾਈ ਨੇ 27 ਹੋਣੇ ਸਟਾਰਟ ਨੇ ਤੇ ਲਾਸਟ ਡੇਟ ਜਿਸ ਨੂੰ ਅਪਲਾਈ ਕਰਨ ਲਈ ਜੋ ਰੱਖੀ ਗਈ ਹੈ ਉਹ 28 ਅਪ੍ਰੈਲ 2025 ਸ਼ਾਮ ਨੂੰ 12 ਵਜੇ ਤੱਕ ਕਰ ਰੱਖੀ ਗਈ ਆ ਇਸ ਵਿੱਚ ਜੋ ਏਜ ਲਿਮਟ ਇਹਨਾਂ ਨੇ ਮੰਗੀ ਹੈ ਉਹ ਘੱਟੋ-ਘੱਟ ਤੁਹਾਡੇ ਕੋਲ 18 ਸਾਲ ਦੀ ਹੋਣੀ ਜ਼ਰੂਰੀ ਆ ਤੇ ਵੱਧ ਤੋਂ ਵੱਧ 37 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ ਪੇਸਕੇ ਲਈ ਇਸ ਵਿੱਚ ਤੁਹਾਡੇ ਕੋਲ 30000 ਤੋਂ ਲੈ ਕੇ 70000 ਤੱਕ ਰਹਿਣ ਵਾਲਾ ਜੋ ਕਿ ਲਗ ਲਗ ਵਕੈਂਸੀਆਂ ਨੇ ਇਸ ਵਿੱਚ ਉਸ ਦੇ ਰਿ ਇਸ ਵਿੱਚ ਵਕੰਸੀਆਂ ਦੇ ਹੱਲ ਲਈ ਤਾਂ ਜੋ ਤੁਹਾਨੂੰ ਸਕਰੀਨ ਉੱਤੇ ਪੋਸਟਾਂ ਦਿਖ ਰਹੀਆਂ ਨੇ ਸਾਰੀਆਂ ਪੋਸਟਾਂ ਨੇ ਜਿਸ ਵਿੱਚ ਉਹਨਾਂ ਦੇ ਨਾਲ ਨਾਲ ਉਹਨਾਂ ਦੀ ਕੁਆਲੀਫਿਕੇਸ਼ਨ ਮੈਂਸ਼ਨ ਕੀਤੀ ਹੈ ਤੇ ਕਿੰਨੀਆਂ ਪੋਸਟਾਂ ਨੇ ਉਹ ਵੀ ਮੈਂਸ਼ਨ ਕੀਤਾ ਹੋਇਆ ਹੈਗਾ ਸੋ ਬੇਸਿਕਲੀ ਇਹਦੇ ਵਿੱਚ ਪੋਸਟ ਗ੍ਰੈਜੂਏਸ਼ਨ ਐਲ ਐਲ ਐਮ ਮਾਸਟਰ ਡਿਗਰੀ ਗ੍ਰੈਜੂਏਸ਼ਨ ਡਿਪਲੋਮਾ ਤੇ ਬੀਏ ਪਾਸ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਕੋਲੇ ਕੁਆਲੀਫਿਕੇਸ਼ਨ ਹੈਗੀ ਆ ਸੋ ਉਸ ਤੁਹਾਨੂੰ ਜੇਕਰ ਦੱਸੀ ਇਸ ਵਿੱਚ ਪੋਸਟਾਂ ਜੋ ਮੈਨੇਜਰ ਦੀ ਆ ਆਫੀਸਰ ਦੀ ਆ ਐਡਮਿਨਿਸਟਰेटर ਦੀ ਆ ਪ੍ਰੋਟੈਕਸ਼ਨ ਅਫੀਸਰ ਦੀ ਆ ਪ੍ਰੋਵੀਸ਼ਨ ਅਫੀਸਰ ਦੀ ਆ ਕਾਉਂਸਲਰ ਦੀ ਆ ਸਾਈਕੋਲੋਜਿਸਟ ਦੀ ਆ ਤੇ ਸੋਸ਼ਲ ਵਰਕਰ ਦੀ ਇਹ ਸਾਰੇ ਵੈਕੰਸੀਜ਼ ਵਿੱਚ ਆਈਆਂ ਨੇ ਸੋ ਜੇਕਰ ਤੁਸੀਂ ਅੱਦੇ ਘਰ ਬੈਠੇ ਨਵੇਂ-ਨਵੇਂ ਸਰਕਾਰੀ ਨੌਕਰੀ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਤੱਕ ਸਾਰੇ ਲੋਕੋ ਕੋਲ ਇਹ ਜਾਣਕਾਰੀ ਪਹੁੰਚੇ ਕਿ ਜਿੰਨਾਂ ਕੋਲ ਵੀ ਡਿਗਰੀ ਕੁਆਲਿਫਿਕੇਸ਼ਨ ਹੈਗੀ ਉਹ ਇਸ ਪੋਸਟ 'ਤੇ ਅਪਲਾਈ ਕਰ ਸਕਣ ਘਰ ਬੈਠੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹਾਂ ਇਸ ਦੀ ਅਫੀਸ਼ੀਅਲ ਵੈੱਬਸਾਈਟ 'ਤੇ ਸੀ ਮੈਂਸ਼ਨ ਕਰ ਦਿੱਤੀ ਹੈ ਜ ਨਵੀਆਂ ਸੇਵਾ ਕੇਂਦਰ ਦੇ ਸਾਰੇ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ